ਵਾਇਕੁਰਜੀ ਦਾ ਖਾਲਸਾ ਵਾਇਕੁਰਜੀ ਦੀ ਫਤਿਹ ਮੈਂ ਗੋਰਾ ਮਰਤਪਾਲ ਸਿੰਘ ਆਪ ਦਾ ਫੌਜੀ ਪਿੰਡ ਤੁਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਵੀਡੀਓ ਵਿੱਚ ਪਾਈ ਸੀ ਜਿੱਦਾਂ ਕਿ ਤੁਸੀਂ ਆ ਹਾਸੇ ਦੇਖ ਰਹੇ ਹੋ ਪੁਲ ਦੀ ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਸਾ ਹੋ ਸਕਦਾ ਵਾ ਜੀ ਕੋਈ ਪੁਲ ਦੀ ਹਾਲਤ ਵੇਖੇ ਕਦੋਂ ਵੀ ਡਿੱਗ ਸਕਦਾ ਹੈ ਪੁਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿਓ ਜਿੱਦਾਂ ਕਿ ਤੁਸੀਂ ਜਾਣਦੇ ਹੋ ਇੱਥੇ ਲੱਗੇ ਸਕੂਲ ਆ ਜਦੋਂ ਬਸਾਂ ਹੁੰਦੀਆਂ ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਪਟਨਾ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰਾਫਿਕ ਚੱਲਦੀ ਉਹਦੀ ਵੱਡੇ ਚੱਲਦੇ ਟਿਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘ ਰਹੇ ਆ ਇਹ ਪੁਲ ਕੇਸਵਲ ਵੀ ਦੇਖ ਸਕਦਾ ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ ਮੇਨ ਪੁਲ ਮਤਲਬ ਜਿਹੜਾ ਵੇੜ ਲਾ ਕੇ ਉਹਨੂੰ ਮੇਨ ਪੁਲ 에 ਸ਼ਾਰਟਕਟ ਪੈਂਦਾ ਕਾਦੀਆਂ ਦਾ ਇਹ ਪੁਲ ਪੈਂਦਾ ਜੀ ਇਹ ਕਰਕੇ ਬੇਨਤੀ ਕਰਦੇ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾ사 ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕੱਢੇ ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟਾ ਤੁਹਾਨੂੰ ਵੀ ਪਤਾ ਹੀ ਆ ਲੰਘ ਰਿਹਾ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਆ ਤਾਂ ਅਸੀਂ ਬੇਨਤੀਆਂ ਕਰਦੇ ਆਂ ਵੀ ਹਾ사 ਹੋਣ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅਜੇ ਤੋਂ ਮੇਰੇ ਖਿਆਲ 10-15 ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ ਪਰ ਇਸਦੀ ਹਾਲਤ ਦੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਦਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਕੁ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਏ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70 80 ਸਾਲ ਤੋਂ ਸਾਇਦ ਉੱਤੇ ਹੀ ਹੋ ਗਿਆ ਹੋਗਾ ਇੱਕ ਵਾਰੀ ਇਹ ਪੁਲ ਬਣਨ ਵੇਲੇ ਕੋਈ ਪੁਲੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾ ਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲਾਂ ਸਰਕਾਰਾਂ ਦੀ ਗੱਲ ਵਾ ਹਾਂਜੀ ਸਾਨੂੰ ਬੰਦ ਮੀਰੇ ਖਿਆਲ ਤਾਂ ਸ਼ਾਇਦ ਹਾਡੀ ਉਸ ਤੋਂ ਪਹਿਲਾਂ ਦੀ ਗੱਲ ਹੈ ਮਨ ਲਓ ਪੈ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਵਾ ਤੇ ਦੁਬਾਰਾ ਇੱਕ ਵਾਰੀ ਬਣਨਾ ਵਿੱਚ ਆਇਆ ਲੇਕਿਨ ਪਤਾ ਨਹੀਂ ਕਿ ਕੀ ਕੰਡੀਸ਼ਨ ਕਰਕੇ ਰੁਕ ਗਿਆ ਜਿਵੇਂ ਆ ਕਾਗਜ਼ਾਂ 'ਚ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀ ਸਰਕਾਰਾਂ ਦੀ ਗੱਲ ਹੋ। ਆ ਵੇਲੇ ਤੇ ਮਤਲਬ ਕੋਈ ਕਿਸੇ ਵੱਡੇ ਹੱਥ ਸਾਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹੱਥ ਸਾ ਬਹੁਤ ਵੱਡਾ ਹੱਥ ਹੋ ਸਕਦਾ ਇਹ ਪੁਲ ਦੇ ਕਰ। ਇਹ ਕਰਕੇ ਬੱਚਿਆਂ ਦੀ ਬੱਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬੱਸਾਂ ਇਥੋਂ ਸਾਰੇ ਸਕੂਲਾਂ ਦੀ ਬੱਸਾਂ ਇਥੋਂ ਲੰਘਣੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਨਹੀਂ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਬਾਰ ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਦੇ ਆਂ ਵੀ ਇਹ ਪੋਲ ਵਾਲ ਧਿਆਨ ਦੇ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੋਰਾ ਮਰਤਪਾਲ ਸਿੰਘ ਆਪਕਾ ਫੌਜੀ ਪਿੰਡ ਤੋਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਵੀਡੀਓ ਵਿੱਚ ਪਾਈ ਸੀ ਜਿੱਦਾਂ ਕਿ ਤੁਸੀਂ ਆਹ ਹਾਤ ਵੇਖ ਰਹੇ ਹੋ ਪੁਲ ਦੀ ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਸਾ ਹੋ ਸਕਦਾ ਵਾ ਜੀ ਤੁਸੀਂ ਪੁਲ ਦੀ ਹਾਤ ਵੇਖ ਕੇ ਕਦੋਂ ਵੀ ਦੇਖ ਸਕਦਾ ਵੇ ਪੁਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿਓ ਜਿੱਦਾਂ ਕਿ ਤੁਸੀਂ ਜਾਣਦੇ ਇਥੇ ਲਾਗੇ ਸਕੂਲ ਆ ਛਾਤਾਂ ਬੱਸਾਂ ਹੁੰਦੀਆਂ ਵਾ ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਵੱਲ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ ਉਹਦੀ ਵੱਡੇ ਚੱਲਦੇ ਟਿੱਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘ ਰਹੇ ਆ ਇਹ ਪੁਲ ਕਿਸ ਬਾਰੇ ਵੀ ਦੇਖ ਸਕਦਾ ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ ਮੇਨ ਪੁਲ ਮਤਲਬ ਜਿਹੜਾ ਬੇੜ ਲਾ ਕੇ ਉਹਨੂੰ ਮੇਨ ਪੁਲ ਇਹ ਸ਼ਾਰਟਕਟ ਪੈਂਦਾ ਕਾਦੀਆਂ ਦਾ ਇਹ ਪੁਲ ਪੈਂਦਾ ਜੀ ਇਹ ਕਰਕੇ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾਸਾ ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕਿਤੇ ਜਿਸ ਤਰ੍ਹਾਂ ਇੱਥੇ ਹੈਵੀ ਟਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟਾ ਤੁਹਾਨੂੰ ਵੀ ਪਤਾ ਹੀ ਆ ਲੰਘ ਰਿਹਾ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਅਸੀਂ ਬੇਨਤੀਆਂ ਕਰਦੇ ਆਂ ਵੀ ਸਾਹਸਾ ਹੋਣ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅਜੇ ਤੋਂ ਮੇਰਾ ਖਿਆਲ 10-15 ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ ਪਰ ਇਸ ਦੀ ਹਾਲਤ ਵੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਦਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਕੁ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਹੈ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70-80 ਸਾਲ ਤੋਂ ਸਾਇਦ ਉੱਤੇ ਹੀ ਹੋ ਗਿਆ ਹੋਗਾ ਇੱਕ ਵਾਰੀ ਇਹ ਪੁਲ ਬਣਨ ਵਾਸਤੇ ਕੋਈ ਪੁਲੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲਾਂ ਸਰਕਾਰਾਂ ਦੀ ਗੱਲ ਵਾ ਮੇਰੇ ਖਿਆਲ ਨਾਲ ਸ਼ਾਇਦ ਸਾਡੀ ਉਸ ਤੋਂ ਪਹਿਲਾਂ ਦੀ ਗੱਲ ਹੈ ਮਨ ਲਓ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਹੋਵਾ ਤੇ ਦੁਬਾਰਾ ਇੱਕ ਵਾਰੀ ਬਣਨ ਵਿੱਚ ਆਇਆ ਲੇਕਿਨ ਪਹਿਲਾਂ ਹੀ ਕੇ ਕੰਡੀਸ਼ਨ ਕਰਕੇ ਰੁਕ ਗਿਆ ਕਿ ਜਾਂ ਕਾਗਜ਼ਾਜੀ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀਆਂ ਸਰਕਾਰਾਂ ਦੀ ਗੱਲ ਹੋਵੇ ਆਵਲੇ ਤੇ ਮਤਲਬ ਕੋਈ ਕਿਸੇ ਵੱਡੇ ਹਾਸੇ ਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹਾਸਾ ਬਹੁਤ ਵੱਡਾ ਹਾਸਾ ਹੋ ਸਕਦਾ ਇਹ ਪੁਲ ਇਹ ਕਰਕੇ ਬੱਚਿਆਂ ਦੀ ਬਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬਸਾਂ ਇਥੋਂ ਸਾਰੇ ਸਕੂਲਾਂ ਦੀ ਬਸਾਂ ਇਥੋਂ ਲੰਘਦੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਬਸਾਂ ਲੰਘਦੀਆਂ ਕੋਈ ਕੱਲ ਨੂੰ ਹਾਸਾ ਹੋ ਗਿਆ ਬੱਚਿਆਂ ਦੇ ਨਾਲ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਬਾਰ-ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਨੇ ਆਂ ਵੀ ਇਹ ਪੋਲ 'ਤੇ ਧਿਆਨ ਦੇ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ